ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੱਕਾ ਨੰਬਰ 2 ਦੇ ਵਿੱਚ। ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਵਾ ਮਿੱਤਰੋ, ਤੇ ਜਦੋਂ ਆਪਾਂ ਫਰੀਦਕੋਟ ਵਾਲੇ ਪਾਸੇ ਨੂੰ ਆਉਣੇ ਆ ਚੰਦਬਾਜੇ ਤੋਂ ਜਾਂ ਮੁੱਦਕੀ ਵਾਲੀ ਸਾਈਡ ਤੋਂ, ਤਾਂ ਤੁਹਾਨੂੰ ਆ ਕੇ ਚਰਸਤਾ ਮਿਲਦਾ। ਇੱਕ ਸੜਕ ਭਾਣੇ ਨੂੰ ਜਾ ਵੜਦੀ ਆ ਤੇ ਇੱਕ ਸੜਕ ਆ ਜਿਹੜੀ ਉਹ ਪੈਲਸ ਦੇ ਕੋਲੋਂ ਪੱਕੇ ਨੂੰ ਆ ਜਾਂਦੀ ਆ, ਨਾਲ KFC ਵਰਗੇ ਮਤਲਬ ਬਣੇ ਹੋਏ ਵੱਡੇ ਹੋਟਲ ਵੀ ਬਣਿਆ ਹੋਇਆ। ਔਰ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ। ਮੈਂ ਵਿਖਾਉਣੀ ਆ ਤੁਹਾਨੂੰ ਇੱਕ ਵਿਕਾਊ ਲਾਈ ਆ ਬਾਈ ਹੁਣਿਆਂ ਨੇ। ਕਿੰਨਵਾਂ ਸੂਆ, ਕਿੰਨੇ ਦਿਨ ਲੈਂਦੀ ਆ, ਉਹ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਬਾਈ।
ਸਿਹਤਾਂ ਠੀਕ ਠਾਕ ਆ ਮੇਰੇ ਭਰਾ ਦੀਆਂ?
ਹਾਂ, ਵਧੀਆ ਬਾਈ।
ਠੀਕ ਆ ਬਾਈ। ਵੱਡੇ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ।
ਮੇਰਾ ਨਾਮ ਬਾਈ ਪਾਲਾ।
ਪਾਲਾ ਬਾਈ।
ਹਾਂਜੀ।
ਪਾਲਾ ਫਿਰ ਬਾਈ ਕਬੂਤਰਾਂ ਵਾਲਾ ਨਾਂ ਤੇ ਜਾਣਦੇ ਨੇ ਵੱਧ, ਹਨਾ?
ਹਾਂ, ਕਬੂਤਰ।
ਠੀਕ ਆ ਵੱਡੇ ਬਾਈ, ਫਿਰ ਜਿਹੜੀ ਮੈਂਹ ਵੇਚਣੀ ਆਪਾਂ ਹਨਾ, ਇਹ ਕਿੰਨਵਾਂ ਸੂਆ ਬਾਈ?
ਹਾਂਜੀ ਬਾਈ। ਇਹ ਬਾਈ ਚੌਥੇ ਸੂਏ।
ਚੌਥੇ ਸੂਏ।
ਹਾਂ।
ਕਿੰਨੇ ਦਿਨ ਲੈ ਜੂਗੀ ਵੱਡੇ ਵੀਰੇ ਹਜੇ?
ਇਹ ਲੈ ਜਾਊਗੀ ਯਾਰ, 4-5 ਦਿਨ ਲੈ ਜਾਊਗੀ।
5-4 ਦਿਨ। ਤੈਨੂੰ ਘੱਟ ਪਤਾ ਲੱਗਦਾ ਮੈਨੂੰ ਇਹਦੇ ਬਾਰੇ ਹਨਾ।
ਹਾਂ, ਹੋ ਸਕਦਾ ਘੱਟ ਹੀ ਲੈ ਜੇ।
ਠੀਕ ਹੈ।
ਮੈਂ ਤਾਂ ਯਾਰ ਜਾਣੀ ਕਿ ਛੱਡ।
ਕਬੂਤਰਾਂ ਵਾਲਾ ਉਹਦੇ ਬਾਰੇ ਪਤਾ ਹੈ ਨਾ ਬਾਈ।
ਹਾਂ, ਸ਼ੋਰ ਸ਼ੋਰ ਆਪਣਾ ਸਾਂਭਦਾ ਹੁੰਦਾ। ਹਾਂ,
ਹਾਂ ਠੀਕ ਆ। ਤੇ ਬਾਈ ਫਿਰ ਇਹਦੇ ਮੰਨ ਲਾ ਦੁੱਧ ਦਾ ਰਿਕਾਰਡ ਰਿਕੂਡ ਪਤਾ ਕਿੰਨਾ ਕੁ ਚੋ ਚੋ ਲੈਂਦੇ ਕਿ ਨਹੀਂ ਪਤਾ?
ਦੁੱਧ ਤਾਂ ਯਾਰ 16 ਲੀਟਰ ਦਿੰਦੀ ਰਹੀ ਮੱਝ।
ਠੀਕ ਆ, ਮੈਂ ਦੁੱਧ ਦਾ ਪਤਾ ਹੈ।
ਹਾਂ, ਦੁੱਧ ਤਾਂ ਬਹੁਤ ਦਿੰਦੀ ਆ।
ਠੀਕ ਠੀਕ ਆ ਬਾਈ, ਠੀਕ ਆ। ਤੇ
ਇੱਕ ਕੱਟੀ ਆਪਣੇ ਕੋਲ niliravi ਦੀ ਆ ਦਿੱਤੀ ਇਹਨੇ ਉਹ ਅੰਦਰ ਖੜੀ।
ਇਹ ਆ ਜਿਹੜੀ ਇੱਧਰ ਖੜੀ ਹੋ ਜਾਂਦੀ ਹੋਈ ਆ। ਠੀਕ ਆ ਬਾਈ, ਠੀਕ ਆ ਵੀਰੇ।
ਹਾਂ, ਇੱਧਰ।
ਤੇ ਵੱਡੇ ਬਾਈ ਰੇਟ ਫਿਰ ਇਹਦਾ ਕੀ ਤੈਅ ਕੀਤਾ?
ਰੇਟ ਇਹਦਾ ਯਾਰ 1.25 ਹੈ।
1.25 ਆ। ਸੂਆ ਐਤਕੀ ਇਹ ਕਿੰਨਵਾਂ ਸੂੰਦੀ ਆ?
ਸੂਆ ਐਤਕੀ ਮੇਰੇ ਨਾਲ ਚੌਥਾ ਸੂ।
ਚੌਥਾ ਸੂਆ ਸੂਗੀ।
ਹੂੰ।
ਠੀਕ ਆ ਵੀਰੇ। ਤੇ ਫਿਰ ਹੁਣ 1,25,000 ਚੋਂ ਮਾਨਤਾਨ ਖੁੱਲਾ ਡੁੱਲਾ ਕਰ ਦੇਗਾ?
ਹਾਂ, ਕਰਦਾ ਕੋਈ ਨਹੀਂ।
ਠੀਕ ਹੈ ਵੀਰੇ। ਕੱਢੀ ਬਾਹਰੋਂ ਤੋਰ ਦੇ ਭਰਾ ਜੀ ਮਾੜਾ ਜਿਹਾ।
ਤੋਰ ਦੇ।
ਲੈ ਮੈਂ ਕਿ ਨੰਬਰ ਦੱਸ ਹੀ ਦੇ ਫਿਰ ਹੀ ਤੋਰਦੀ ਕੋਈ ਨਾ।
ਨੰਬਰ ਹੈਗਾ 97817 243, ਹਾਂ, 24311।
97817 24311, 987
ਹਾਂ, ਨਹੀਂ, 97817
97817 24311।
24311।
ਠੀਕ ਆ।
ਹਾਂ।
ਲਾ ਦੀ ਉਹਦੇ ਬਾਹਰੋਂ ਤੋਰ ਦੇ ਮਾੜੀ ਜਿਹੀ। ਲੈ ਵੀ ਮਿੱਤਰੋ, ਹੁਣ ਤੁਹਾਨੂੰ ਮੈਂ ਤੋਰ ਫੇਰ ਕੇ ਵੀ ਵਿਖਾ ਦਿੰਦਾ ਕਿਰਾਂ ਦੀ ਇਹਦੀ ਡਿਟੇਲ ਜਿਹੜੀ ਲੈ ਦਿੱਤੀ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਜਿਹੜੇ ਭਰਾ ਨੇ ਆਪਾਂ ਨੂੰ ਡਿਟੇਲ ਦਿੱਤੀ ਆ, ਇਹ ਤਾਂ ਬਾਈ ਦਾ ਸੈਟਅਪ ਆ ਜਿਹੜਾ ਮਿੱਤਰੋ ਕਬੂਤਰਾਂ ਤੇ ਵੱਧ ਆ। ਤੁਸੀਂ ਹਰ ਬੰਦੇ ਦਾ ਫੋਕਸ ਹੁੰਦਾ ਕਿਸੇ ਵੀ ਕੰਮ ਦੇ ਉੱਤੇ, ਜੇ ਕੋਈ ਪਸ਼ੂਆਂ ਦੇ ਕਿੱਤੇ ਦੇ ਵਿੱਚ ਆ ਤਾਂ ਉਹਦਾ ਪਸ਼ੂਆਂ ਦੇ ਕਿੱਤੇ ਤੇ ਫੋਕਸ ਹੁੰਦਾ। ਸ਼ੌਂਕ ਦੀ ਗੱਲ ਹੁੰਦੀ ਆ ਹਰ ਬੰਦੇ ਨੂੰ, ਕਿਉਂਕਿ ਸ਼ੌਂਕ ਪੈਣਾ ਕਿਸੇ ਵੀ ਕੰਮ ਦਾ ਬਹੁਤ ਜ਼ਰੂਰੀ ਆ। ਸ਼ੌਂਕ ਤੋਂ ਬਿਨਾਂ ਜਿਹੜਾ ਮਰਜ਼ੀ ਕੰਮ ਕਰ ਲਿਓ, ਨਾ ਤਾਂ ਤੁਸੀਂ ਉਹਦੇ ਵਿੱਚ ਵਫਾ ਕਰੋਗੇ, ਨਾ ਹੀ ਤੁਸੀਂ ਉਸ ਕਿੱਤੇ ਦੇ ਵਿੱਚ ਅੱਗੇ ਵਧੋਗੇ। ਜਿਵੇਂ ਹੁਣ ਮੈਨੂੰ ਵੀਡੀਓ ਬਣਾਉਣ ਦਾ ਸ਼ੌਂਕ ਆ ਤੇ ਮੇਰਾ ਇਸੇ ਪਾਸੇ ਧਿਆਨ ਹੁੰਦਾ, ਜੇ ਮੈਂ ਵਿਹਲਾ ਹੋ ਜਾ ਤਾਂ ਮੈਂ ਵੀਡੀਓ ਵੇਖਦਾ ਰਹਿੰਦਾ ਵੀ ਬਾਈ ਕਿਵੇਂ ਦੂਜਾ ਬੰਦਾ ਕਿਵੇਂ ਬਣਾਉਂਦਾ, ਕੁਝ ਸਿੱਖਣ ਨੂੰ ਮਿਲ ਜਾਂਦਾ। ਹਰ ਬੰਦੇ ਦੀ ਜਿਹੜੀ ਜੈਨੂਅਨ ਹੁੰਦੀ ਆ ਉਹ ਸਿੱਖਣ ਤੇ ਹੁੰਦੀ ਆ। ਇਹਦਾ ਜਿਹੜਾ 1,25,000 ਰੁਪਈਆ ਡਿਮਾਂਡ ਆ, ਮਾਣ ਤਾਣ ਮੌਕੇ ਤੇ ਹੋ ਜੂ। 5-7 ਦਿਨ ਦੀ ਕੱਚੀ ਆ, ਚੌਥਾ ਸੂਆ ਸੂੰਦੀ ਆ, 16 ਕਿਲੋ ਦੁੱਧ ਦਾ ਰਿਕਾਰਡ ਆ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਉੱਤੇ ਲੱਗਾ ਹੋਇਆ। ਪਿੰਡ ਪੱਕਾ ਨੰਬਰ 2 ਆ, ਤੇ ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।